ਸਭ ਦਾ ਪਿਆਰਾ ਨਿੱਕਾ ਸ਼ੁਭ ਜਦੋਂ ਦੀਵਾਨ ਹਾਲ ਦੇ ਵਿੱਚ ਪਹੁੰਚਿਆ ਤਾਂ ਸਭ ਦੀਆਂ ਨਜ਼ਰਾਂ ਨਿੱਕੇ ਸਿੱਧੂ ਦੇ ਵੱਲ ਚਲੀਆਂ ਗਈਆਂ। ਜਦੋਂ ਮਾਤਾ ਚਰਨ ਕੌਰ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸਿਰ ਝੁਕਾ ਕੇ ਮੱਥਾ ਟੇਕਿਆ ਤਾਂ ਨਿੱਕਾ ਸਿੱਧੂ ਵੀ ਬਿਲਕੁਲ ਉਹਨਾਂ ਦੇ ਵੱਲ ਦੇਖ ਕੇ ਸਿਰ ਝੁਕਾ ਕੇ ਮੱਥਾ ਟੇਕਣ ਲੱਗਾ। ਤੁਸੀਂ ਚੱਲਦੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਸਾਡਾ ਸ਼ੁਭ ਦਿਨੋ ਦਿਨ ਕਿੰਨਾ ਜ਼ਿਆਦਾ ਸਿਆਣਾ ਹੁੰਦਾ ਜਾ ਰਿਹਾ ਹੈ। ਅਸੀਂ ਤੁਹਾਨੂੰ ਦੱਸਦੇ ਕਿ ਨਿੱਕੇ ਸ਼ੁਭ ਦੀ ਐਡਮਿਸ਼ਨ ਕਰਾਉਣ ਵਾਸਤੇ ਵੀ ਉਸ ਨੂੰ ਸਕੂਲ ਲੈ ਜਾਇਆ ਗਿਆ ਸੀਗਾ ਅਤੇ ਹਾਲੇ ਉਸ ਨੂੰ ਸਕੂਲ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਾਂ ਸਾਰੇ ਜਾਣਦੇ ਕਿ ਨਿੱਕਾ ਸ਼ੁਭ ਹਾਲੇ ਬੱਚਾ ਹੈ, ਉਹ ਇੰਨਾ ਨਹੀਂ ਸਮਝਦਾਰ ਤਾਂ ਕਿ ਉਹ ਸਕੂਲ ਜਾ ਸਕੇ, ਬਟ ਜਦੋਂ ਵੀ ਉਹ ਥੋੜ੍ਹਾ ਜਿਹਾ ਵੱਡਾ ਹੁੰਦਾ ਹੈ ਤਾਂ ਉਸ ਨੂੰ ਸਕੂਲ ਜ਼ਰੂਰ ਭੇਜਿਆ ਜਾਵੇਗਾ। ਇਹ ਕੁਝ ਨਿੱਕੇ ਸ਼ੁਭ ਦੀਆਂ ਖਾਸ ਤਸਵੀਰਾਂ ਹਨ ਜੋ ਕਿ ਉਹਨਾਂ ਨੂੰ ਮਿਲਣ ਆਏ ਲੋਕਾਂ ਦੇ ਨਾਲ ਖਿੱਚੀਆਂ ਗਈਆਂ ਹਨ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਚੈਨਲ ਦੇ ਨਾਲ। ਧੰਨਵਾਦ।